ਅੱਜ ਦੀ ਕਹਾਣੀ ਇੱਕ ਸਾਰਾ ਨਾਂ ਦੀ ਟੀਚਰ ਦੀ ਹੈ, ਜਿਹੜੀ ਕਿ ਅਧਖੜ ਉਮਰ ਦੇ ਲੋਕਾਂ ਨੂੰ ਪੜ੍ਹਾਇਆ ਕਰਦੀ ਸੀ। ਅੱਜ ਉਹਨੇ ਸਾਰਿਆਂ ਨੂੰ ਇੱਕ ਹੋਮਵਰਕ ਦਿੱਤਾ ਸੀ ਕਿ ਹੋਮਵਰਕ ਹੈ ਕਿ ਕਿਸੇ ਆਪਣੇ ਅਜ਼ੀਜ਼ ਨੂੰ, ਜਿਹਨੂੰ ਤੁਸੀਂ ਬਹੁਤ ਦੇਰ ਤੋਂ ਆਪਣਾ ਪਿਆਰ ਐਕਸਪ੍ਰੈਸ ਨਹੀਂ ਕੀਤਾ, ਉਹਨੂੰ ਜਾ ਕੇ ਕਹਿਣਾ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਉਹਨੂੰ ਜਾ ਕੇ ਮਨਾਉਣਾ ਹੈ, ਉਹਨੂੰ ਜਾ ਕੇ ਆਪਣੀਆਂ ਫੀਲਿੰਗ ਐਕਸਪ੍ਰੈਸ ਕਰਨੀ ਹੈ। ਅਸਾਈਨਮੈਂਟ ਤੇ ਕੋਈ ਬਹੁਤੀ ਔਖੀ ਨਹੀਂ ਸੀ, ਪਰ ਉਹਦੀ ਕਲਾਸ ਦੇ ਵਿੱਚ ਜ਼ਿਆਦਾਤਰ ਆਦਮੀ ਸੀ ਜਿਹੜੇ 35 ਸਾਲ ਤੋਂ ਉੱਪਰ ਦੀ ਉਮਰ ਦੇ ਸੀ। ਹੁਣ ਉਸ ਜਨਰੇਸ਼ਨ ਨੂੰ ਕਿੱਦਾਂ ਵੱਡਾ ਕੀਤਾ ਗਿਆ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਦਮੀ ਨੂੰ ਇਸ ਤਰ੍ਹਾਂ ਵੱਡਾ ਕੀਤਾ ਜਾਂਦਾ ਕਿ ਉਹਨੇ ਕਮਜ਼ੋਰ ਨਹੀਂ ਪੈਣਾ, ਉਹਨੇ ਆਪਣੀਆਂ ਫੀਲਿੰਗ ਛੇਤੀ ਕਮਜ਼ੋਰੀ ਵਾਲੀਆਂ ਸ਼ੇਅਰ ਨਹੀਂ ਕਰਨੀਆਂ ਕਿ ਮੈਂ ਤੈਨੂੰ ਪਿਆਰ ਕਰਦਾ। ਉਹਨਾਂ ਨੂੰ ਸਖਤ ਮਿਜ਼ਾਜ ਦੇ ਬਣਾਇਆ ਜਾਂਦਾ। ਤਾਂ ਇਹ ਲੱਗਦਾ ਸੀ ਇਹ ਅਸਾਈਨਮੈਂਟ ਥੋੜ੍ਹੀ ਜਿਹੀ ਮੁਸ਼ਕਲ ਹੈ। ਹਫ਼ਤਾ ਲੰਘਿਆ ਤੇ ਅਗਲੇ ਹਫ਼ਤੇ ਸਾਰਾ ਜਿਹੜੀ ਸੀ ਉਹ ਪੁੱਛਣ ਲੱਗੀ ਕਿ ਤੁਸੀਂ ਕੋਈ ਸ਼ੇਅਰ ਕਰਨਾ ਚਾਹੇਗਾ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਜਦੋਂ ਤੁਸੀਂ ਆਪਣੀਆਂ ਫੀਲਿੰਗ ਸ਼ੇਅਰ ਕੀਤੀਆਂ ਜਾਂ ਕਿਸ ਨਾਲ ਕੀਤੀਆਂ। ਤਾਂ ਉਹ ਐਕਸਪੈਕਟ ਕਰ ਰਹੀ ਸੀ ਕੋਈ ਔਰਤ ਉੱਠ ਖੜ੍ਹੇਗੀ, ਔਰਤ ਕੋਈ ਆਪਣਾ ਐਕਸਪੀਰੀਅੰਸ ਸ਼ੇਅਰ ਕਰੇਗੀ, ਪਰ ਉਹਨੂੰ ਬਹੁਤ ਹੈਰਾਨੀ ਹੋਈ, ਇੱਕ ਆਦਮੀ ਨੇ ਹੱਥ ਖੜ੍ਹਾ ਕੀਤਾ ਤੇ ਉਹ ਕਾਫੀ ਭਾਵੁਕ ਹੋ ਗਿਆ ਸੀ ਤੇ ਕਹਿਣ ਲੱਗਿਆ ਕਿ ਜਦੋਂ ਲਾਸਟ ਟਾਈਮ, ਲਾਸਟ ਵੀਕ ਤੂੰ ਇਹ ਅਸਾਈਨਮੈਂਟ ਦਿੱਤੀ ਸੀ ਤਾਂ ਮੈਂ ਬਹੁਤ ਗੁੱਸੇ 'ਚ ਆ ਗਿਆ ਸੀ ਕਿ ਭਲਾ ਇਹ ਵੀ ਕੋਈ ਅਸਾਈਨਮੈਂਟ ਹੋਈ ਸਾਡੀ ਉਮਰ ਦੇ ਲੋਕਾਂ ਨੂੰ, ਵੀ ਜਾ ਕੇ ਕਿਸੇ ਨੂੰ ਕਹੋ ਕਿ ਮੈਂ ਤੈਨੂੰ ਪਿਆਰ ਕਰਦਾ, ਇਹ ਭਲਾ ਕਿਹੜੀ ਗੱਲ ਹੋਈ। ਪਰ ਕਹਿ ਰਿਹਾ ਜਦੋਂ ਮੈਂ ਡਰਾਈਵ ਕਰਕੇ ਘਰੇ ਜਾਣ ਲੱਗਿਆ ਤਾਂ ਮੇਰੇ ਦਿਮਾਗ 'ਚ ਆਉਣ ਲੱਗਿਆ ਵੀ ਮੈਂ ਕਿਹਨੂੰ ਕਹਿਣਾ, ਮੇਰੇ ਤਾਂ ਕੋਈ ਜ਼ਿੰਦਗੀ 'ਚ ਐਸਾ ਬੰਦਾ ਹੀ ਹੈ ਨਹੀਂ। ਫਿਰ ਅਹਿਸਾਸ ਹੋਇਆ ਕਿ ਮੈਂ ਆਪਣੇ ਬਾਪੂ ਨਾਲ 5 ਸਾਲਾਂ ਤੋਂ ਨਹੀਂ ਬੋਲਦਾ। ਛੋਟੀ ਜਿਹੀ ਲੜਾਈ ਹੋ ਗਈ ਸੀ ਤੇ ਆਰਗੂਮੈਂਟ ਇੰਨਾ ਵੱਧ ਗਿਆ ਕਿ ਅਸੀਂ ਇੱਕ ਦੂਜੇ ਦਾ ਮੂੰਹ ਵੀ ਨਹੀਂ ਸੀ ਵੇਖਦੇ। ਜੇ ਕਿਤੇ ਫੈਮਿਲੀ ਫੰਕਸ਼ਨ 'ਚ ਮਿਲ ਜਾਂਦੇ ਤਾਂ ਇੱਕ ਦੂਜੇ ਤੋਂ ਮੂੰਹ ਮੋੜ ਲਿਆ ਕਰਦੇ ਸੀ ਅਸੀਂ। ਤੇ ਅੱਜ ਮੈਂ ਸੋਚਦਾ ਸੀ ਵੀ ਅੱਜ ਉਹਨੂੰ ਜਾ ਕੇ ਮੈਂ ਬਹੁਤ ਪਿਆਰ ਕਰਦਾ ਕਹਿ ਹੀ ਦੇਣਾ। ਔਖਾ ਸੀ, ਪਰ ਜਦੋਂ ਮੈਂ ਘਰ ਪਹੁੰਚਿਆ ਮੇਰੀ ਘਰ ਵਾਲੀ ਸੌਂ ਚੁੱਕੀ ਸੀ। ਮੈਂ ਉਹਨੂੰ ਦੱਸਣਾ ਚਾਹੁੰਦਾ ਸੀ। ਫਿਰ ਮੈਂ ਉਹਨੂੰ ਉਠਾਇਆ ਤੇ ਉਹਨੂੰ ਦੱਸਿਆ ਕਿ ਮੈਂ ਕੱਲ੍ਹ ਨੂੰ ਕੀ ਕਰਨ ਵਾਲਾ। ਉਹ ਬਹੁਤ ਖੁਸ਼ ਹੋਈ, ਉਹਦੀਆਂ ਅੱਖਾਂ ਭਰ ਆਈਆਂ ਸੀ ਕਿਉਂਕਿ ਉਹਨੇ ਮੈਨੂੰ ਕਦੇ ਸਾਰੀ ਜ਼ਿੰਦਗੀ 'ਚ ਇੰਨਾ ਭਾਵੁਕ ਨਹੀਂ ਸੀ ਦੇਖਿਆ। ਫਿਰ ਉਹਨੇ ਉੱਠ ਕੇ ਕੌਫੀ ਬਣਾਈ, ਅਸੀਂ ਦੋਵਾਂ ਨੇ ਕੌਫੀ ਪੀਤੀ ਤੇ ਅੱਧੀ ਰਾਤ ਤੱਕ ਗੱਲਾਂ ਕਰਦੇ ਰਹੇ। ਇਹ ਮੇਰੀ ਜ਼ਿੰਦਗੀ ਦਾ ਆਪਣੀ ਫੈਮਿਲੀ ਨਾਲ ਸਭ ਤੋਂ ਸੋਹਣਾ ਦਿਨ ਸੀ। ਕਦੇ ਮੈਂ ਇੰਨਾ ਟਾਈਮ ਇੰਨੇ ਭਾਵੁਕ ਹੋ ਕੇ ਇੰਨੀਆਂ ਗੱਲਾਂ ਕਦੇ ਸ਼ੇਅਰ ਨਹੀਂ ਸੀ ਕੀਤੀਆਂ।
ਫਿਰ ਮੈਂ ਸਵੇਰੇ ਉੱਠਿਆ, ਆਪਣੇ ਬਾਪੂ ਨੂੰ ਫੋਨ ਕੀਤਾ। ਉਹ ਬੜੀ ਗਰੰਪੀ ਜਿਹੀ ਆਵਾਜ਼ 'ਚ ਬੋਲਿਆ, ਹੁਣ ਕੀ ਹੈ? ਕਹਿੰਦਾ ਮੈਂ ਕਿਹਾ ਵੀ ਮੈਂ ਤੈਨੂੰ ਸ਼ਾਮ ਨੂੰ ਮਿਲਣਾ ਚਾਹੁੰਦਾ। ਕਾਹਦੇ ਵਾਸਤੇ? ਬਾਪੂ ਬਹੁਤ ਗੁੱਸੇ 'ਚ ਬੋਲਿਆ। ਕਹਿੰਦਾ ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, 5 ਮਿੰਟ ਤੋਂ ਜ਼ਿਆਦਾ ਟਾਈਮ ਤੁਹਾਡਾ ਲੈਂਦਾ ਨਹੀਂ। ਕਹਿੰਦਾ ਉਹ ਮੰਨ ਗਿਆ। ਫਿਰ ਮੈਂ ਕੰਮ 'ਤੇ ਗਿਆ। ਸ਼ਾਮ ਨੂੰ 5 ਵਜੇ ਸਿੱਧਾ ਮੈਂ ਕੰਮ ਤੋਂ ਆਪਣੇ ਬਾਪ ਦੇ ਘਰ ਵੱਲ ਜਾਣ ਲੱਗਿਆ। ਸੋਚਦਾ ਜਾਂਦਾ ਸੀ ਵੀ ਇਹ ਨਾ ਹੋਵੇ ਕਿ ਦਰਵਾਜ਼ਾ ਮੇਰੀ ਮਾਂ ਖੋਲ੍ਹੇ ਅਤੇ ਮੈਨੂੰ ਮਾਂ ਨੂੰ ਹੀ ਸਭ ਕੁਛ ਕਹਿਣਾ ਪਵੇ, ਉਹਦੇ ਜ਼ਰੀਏ ਮੈਨੂੰ ਬਾਪੂ ਤੱਕ ਪਹੁੰਚਾਉਣਾ ਪਵੇ। ਅਰਦਾਸ ਕਰਦਾ ਜਾਂਦਾ ਸੀ ਕਿ ਰੱਬਾ ਮੇਰਾ ਬਾਪੂ ਦਰਵਾਜ਼ਾ ਖੋਲ੍ਹੇ। ਕਹਿੰਦਾ ਜਦੋਂ ਮੈਂ ਦਰਵਾਜ਼ਾ ਖੜਕਾਇਆ, ਕੁਦਰਤੀ ਮੇਰੇ ਬਾਪੂ ਨੇ ਦਰਵਾਜ਼ਾ ਖੋਲ੍ਹਿਆ। ਕਹਿੰਦਾ ਮੈਂ ਬਿਨਾਂ ਟਾਈਮ ਵੇਸਟ ਕਰੇ ਅੱਗੇ ਹੋ ਕੇ ਵਧਿਆ। ਉਹ ਗੁੱਸੇ 'ਚ ਦਿਖਾਈ ਦੇ ਰਿਹਾ ਸੀ, ਪਰ ਮੈਂ ਉਹਦਾ ਹੱਥ ਫੜਿਆ ਅਤੇ ਉਹਨੂੰ ਕਿਹਾ, ਬਾਪੂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਕਦੇ ਕਹਿ ਨਹੀਂ ਸਕਿਆ। ਗੁੱਸੇ 'ਚ ਲਾਲ ਹੋਇਆ ਚਿਹਰਾ ਕਹਿੰਦਾ ਉਹਦਾ ਸੌਫਟ ਹੋ ਗਿਆ ਸੀ, ਉਹਦੀਆਂ ਅੱਖਾਂ 'ਚ ਨਮੀ ਆ ਗਈ ਸੀ। ਉਹਨੇ ਭੱਜ ਕੇ ਮੈਨੂੰ ਜੱਫੀ ਪਾਈ, ਕਹਿੰਦਾ ਪਿਆਰ ਮੈਂ ਤੈਨੂੰ ਮੈਂ ਵੀ ਬਹੁਤ ਕਰਦਾ, ਪਰ ਕਦੇ ਕਹਿਣ ਦੀ ਹਿੰਮਤ ਨਹੀਂ ਹੋਈ। ਕਾਲਜੇ ਨਾਲ ਲਾ ਲਿਆ ਸੀ ਉਹਨੇ ਮੈਨੂੰ। ਅਸੀਂ ਬਹੁਤ ਦੇਰ ਗੱਲਾਂ ਕਰਦੇ ਰਹੇ, ਮੇਰੀ ਮਾਂ ਰੋ ਰਹੀ ਸੀ ਸਾਨੂੰ ਦੇਖ ਕੇ। ਫਿਰ ਕਹਿੰਦਾ ਮੈਂ ਜਲਦੀ 'ਚ ਸੀ, ਮੈਂ ਆਪਦੇ ਪਾਪੇ ਨੂੰ ਕਿਹਾ ਵੀ ਮੈਂ ਤੈਨੂੰ 2-3 ਦਿਨਾਂ ਨੂੰ ਮਿਲਣ ਆਊਂਗਾ। ਫਿਰ ਦੁਬਾਰਾ ਪ੍ਰੋਮਿਸ ਕਰਕੇ ਮੈਂ ਵਾਪਸ ਆ ਗਿਆ। ਦੂਜੇ ਤੀਜੇ ਦਿਨ ਕਹਿੰਦਾ ਮੈਂ ਜਦੋਂ ਆਪਦੇ ਬਾਪੂ ਨੂੰ ਫਿਰ ਮਿਲਣ ਗਿਆ ਤਾਂ ਮੈਨੂੰ ਪਤਾ ਲੱਗਿਆ ਉਹ ਬਿਮਾਰ ਸੀ। ਮੈਨੂੰ ਹੋਸਪਿਟਲ 'ਚ ਫੋਨ ਕਰਕੇ ਉਹਨੂੰ ਹੋਸਪਿਟਲ ਲੈ ਕੇ ਜਾਣਾ ਪਿਆ ਸੀ ਅਤੇ ਪਤਾ ਲੱਗਿਆ ਉਹਨੂੰ ਕੈਂਸਰ ਸੀ। ਉਹਨੇ ਮੇਰੇ ਨਾਲ ਕਦੇ ਸ਼ੇਅਰ ਹੀ ਨਹੀਂ ਸੀ ਕੀਤਾ। ਉਹ ਇੰਨਾ ਬਿਮਾਰ ਸੀ, ਕਹਿੰਦਾ ਹੁਣ ਉਹ ਹੋਸਪਿਟਲ 'ਚ ਬੇਹੋਸ਼ ਪਿਆ, ਪਤਾ ਨਹੀਂ ਉਹ ਬਚੂਗਾ ਜਾਂ ਨਹੀਂ। ਕਹਾਣੀ ਦੱਸਣ ਦਾ ਕਹਿੰਦਾ ਮੇਰਾ ਮਤਲਬ ਸਿਰਫ ਇਹੀ ਹੈ ਵੀ ਕਈ ਵਾਰ ਅਸੀਂ ਇੰਨਾ ਲੇਟ ਹੋ ਜਾਂਦੇ ਹਾਂ ਕਿਸੇ ਆਪਣੇ ਪਿਆਰੇ ਨੂੰ ਇਹ ਦੱਸਣ ਲਈ ਵੀ ਮੈਂ ਉਹਨੂੰ ਬਹੁਤ ਪਿਆਰ ਕਰਦਾ, ਸਮਾਂ ਹੱਥਾਂ 'ਚੋਂ ਰੇਤ ਵਾਂਗੂ ਗਿਰ ਜਾਂਦਾ। ਇਹ ਸੁਣ ਕੇ ਇੱਕ ਮੋਸਟ ਆਫ the class ਰੋ ਰਹੀ ਸੀ। ਹੈ ਤੇ ਇੱਕ ਕਹਾਣੀ, ਪਰ ਹੈ ਬੜੀ ਖੂਬਸੂਰਤ, ਮੈਨੂੰ ਬਹੁਤ ਪਿਆਰੀ ਲੱਗੀ ਕਿ ਕਈ ਵਾਰ ਅਸੀਂ ਵੀ ਛੋਟੀਆਂ-ਮੋਟੀਆਂ ਗੱਲਾਂ ਪਿੱਛੇ ਲੜਦੇ ਹਾਂ, ਝਗੜਦੇ ਹਾਂ, ਆਪਣੇ ਪਿਆਰਿਆਂ ਨੂੰ ਇਹ ਦੱਸਣ ਦੀ ਬਜਾਏ ਕਿ ਅਸੀਂ ਉਹਨੂੰ ਕਿੰਨਾ ਪਿਆਰ ਕਰਦੇ ਹਾਂ, ਅਸੀਂ ਈਗੋ ਭਰੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੇ ਹਾਂ ਵੀ ਮੈਂ ਕਿਉਂ ਕਵਾਂ ਪਹਿਲਾਂ। ਹੈ ਕੋਈ ਤੁਹਾਡੀ ਜ਼ਿੰਦਗੀ 'ਚ ਵੀ ਕੋਈ ਐਸਾ ਜਿਹਨੂੰ ਤੁਸੀਂ ਜਾ ਕੇ ਜਿਹਤੋਂ ਮਾਫੀ ਮੰਗ ਲੈਣੀ ਚਾਹੁੰਦੇ ਹੋ ਜਾਂ ਇਹ ਦੱਸਣਾ ਚਾਹੁੰਦੇ ਹੋ ਤੁਹਾਡੇ ਲਈ ਉਹ ਕਿੰਨਾ ਖਾਸ ਹੈ? ਬਿਨਾਂ ਟਾਈਮ ਵੇਸਟ ਕੀਤੇ ਸਾਨੂੰ ਇਹ ਕਰ ਲੈਣਾ ਚਾਹੀਦਾ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਅਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀਆਂ ਸਟੋਰੀਜ਼ ਚੰਗੀਆਂ ਲੱਗਦੀਆਂ ਨੇ ਤਾਂ ਤੁਸੀਂ Jdhaliwal Talks ਨੂੰ ਫੋਲੋ ਕਰ ਸਕਦੇ YouTube, Instagram ਤੇ TikTok 'ਤੇ, ਹਰ ਹਫਤੇ ਇੱਕ ਨਵੀਂ ਸਟੋਰੀ ਸੁਣਨ ਲਈ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੇ ਹਫਤੇ ਇੱਕ ਨਵੀਂ ਸਟੋਰੀ ਨਾਲ। ਬਾਏ।